ਹਾਂਜੀ ਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੀ Silai kadai channel ਤੇ। ਹੋ ਸਕਦਾ ਤੁਸੀਂ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਪਰਮਾਤਮਾ ਮਿਹਰ ਭਰਿਆ ਹੱਥ ਰੱਖੇ। ਅੱਜ ਆਪਾਂ ਜਿਹੜੀ ਕਟਿੰਗ ਪਾਈ ਸੀ ਸਲਵਾਰ ਦੀ, ਸਟੇਟ ਸਲਵਾਰ ਦੀ, ਅੱਜ ਆਪਾਂ ਉਹਦੀ ਸਟਿਚਿੰਗ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਸਿਲਾਈ ਕਰੀਦੀ ਹੈ ਤੇ ਬਿਲਕੁਲ ਸਿੰਪਲ ਤੇ ਸੌਖੇ ਤਰੀਕੇ ਨਾਲ। ਇਹ ਮਿਆਨੀ ਤੋਂ ਬਿਨਾਂ ਸਲਵਾਰ ਹੈ, ਪਹਿਲਾਂ ਆਪਾਂ ਇੱਕ ਮਿਆਨੀ ਵਾਲੀ ਪਾਈ ਸੀ। ਇਹਦੇ ਬਸ ਆਪਾਂ ਆਪਸ ਵਿੱਚ ਆਸਣ ਜੋੜ ਕੇ ਇਹ ਸਲਵਾਰ ਦੇ ਬੰਦ ਸਲਵਾਰ ਆ। ਇਹਦੇ ਵਿੱਚ ਆਪਾਂ ਪੱਲੇ ਜਿਹੜੇ ਪੌਂਚੇ, ਜਿਹੜੇ ਕਈ ਪੱਲੇ ਬੋਲ ਦਿੰਦੇ, ਕਈ ਪੌਂਚੇ ਬੋਲ ਦਿੰਦੇ, ਆਪਾਂ ਉਹ ਨਹੀਂ ਪਾਉਣੇ। ਇਹ ਸਿੰਪਲ ਸਟੇਟ ਸਲਵਾਰ ਆ। ਬਸ ਆ ਵੇਖੋ, ਪੁੱਠ ਵਾਲਾ ਬੰਨਾ ਬਾਹਰ ਰੱਖ ਕੇ ਸਿੱਧ ਵਾਲਾ ਅੰਦਰ ਨੂੰ ਕਰਕੇ ਤੇ ਆਪਾਂ ਆਪਸ ਵਿੱਚ ਇਹਨਾਂ ਦੇ ਆਸਣ ਜੋੜ ਦੇਣੇ। ਹੁਣ ਆਪਾਂ ਇਹਨਾਂ ਦੇ ਆਸਣ ਲੱਗੇ ਜੋੜਨ। ਪੂਰੀ ਸਿਲਾਈ ਦੀ ਆਪਾਂ ਵੀਡੀਓ ਪਾਵਾਂਗੇ ਤੁਹਾਨੂੰ। ਇਸੇ ਤਰ੍ਹਾਂ ਹੀ ਆਪਾਂ ਦੂਸਰਾ ਆਸਣ ਫੜ ਕੇ ਜੋੜ ਲੈਣਾ ਦੋਵਾਂ ਪੌਂਚਿਆਂ ਦੇ। ਕੰਨੀ ਵਿੱਚ ਦੇ ਦਿਆ ਕਰੋ ਜਾਂ ਉਤਾਰ ਦਿਆ ਕਰੋ। ਆਸਣ ਆਪਾਂ ਦੋਵੇਂ ਸੀ ਲਏ ਆ। ਹੁਣ ਆਪਾਂ ਬੈਲਟ ਰੈਡੀ ਕਰਾਂਗੇ। ਇਹ ਆਪਣੀ ਬੈਲਟ ਹੈ। ਕੱਪੜੇ ਨੂੰ ਐਵੇਂ ਨਿਸ਼ਾਨੀਆਂ ਪੁੱਠੇ ਬੰਨੇ ਲਾਈਆਂ ਹੋਣ ਨਾ, ਤੇ ਫਿਰ ਆਪਾਂ ਨੂੰ ਜਦੋਂ ਆਪਾਂ ਕੱਪੜਾ ਸੀਨ ਲੱਗਦੇ ਆਪਾਂ ਨੂੰ ਕੋਈ ਵੀ ਇਹਦੇ ਵਿੱਚ ਮੁਸ਼ਕਲ ਨਹੀਂ ਆਉਂਦੀ ਬਾਰ-ਬਾਰ ਵੇਖਣ ਦੀ ਵੀ ਸਿੱਧਾ ਕਿਹੜਾ ਪੁੱਠਾ ਕਿਹੜਾ ਹੈ। ਇਹਨਾਂ ਨੂੰ ਪਹਿਲਾਂ ਹੀ ਕੱਪੜਾ ਕੱਟਣ ਤੋਂ ਨਿਸ਼ਾਨੀਆਂ ਲਾ ਲਿਆ ਕਰੋ। ਹਾਂਜੀ, ਹੁਣ ਆਪਾਂ ਬੈਲਟ ਦੀ ਸਟਿਚਿੰਗ ਕਰਨ ਲੱਗੇ ਹਾਂ। ਹੁਣ ਆਪਾਂ ਦੂਸਰੀ ਸਾਈਡ ਦੀ ਸਿਲਾਈ ਮਾਰਾਂਗੇ।
ਜਿਹੜੀਆਂ ਆਪਾਂ ਬਲਟ ਤੇ ਸੀਨਾਂ ਲਾਈਆਂ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਦਬਾ ਦੇ ਕੇ ਤੇ ਬਾਰ-ਬਾਰ ਨੱਪ ਦੇਣੇ ਸੀਨ, ਫਿਨਿਸ਼ਿੰਗ ਲਾਈਨ ਉੱਤੇ ਲਾ ਦੇਣੀ ਸੀਨ ਲਾ। ਹਾਂਜੀ ਜੀ, ਹੁਣ ਆਪਾਂ ਜਿਹੜਾ ਪੁੱਠੇ ਬੰਨਿਓ ਸਿੱਧਾ ਕਰਕੇ ਬਲਟ ਨੂੰ ਤੇ ਆਪਾਂ ਇਹਨੂੰ ਸਫਾਈ ਵਾਲੀ ਸੀਨ ਉੱਤੇ ਦਬਾ ਦੇ ਦੇਣਾ। ਕੱਪੜੇ ਦੀ ਤਾਂ ਦਬਾ ਦੇਣ ਦੇ ਨਾਲ ਸਾਰੀ ਫਿਨਿਸ਼ਿੰਗ ਆ ਜਾਂਦੀ ਹੈ, ਸਾਫ਼ ਹੋ ਜਾਂਦਾ। ਹਾਂਜੀ, ਹੁਣ ਆਪਾਂ ਤੁਹਾਨੂੰ ਬਲਟ ਦੀ ਚਿੜੀ ਬਣਾਉਣੀ ਨਾਲ ਦੱਸਾਂਗੇ ਚਿੜੀ ਕਿਸ ਤਰ੍ਹਾਂ ਬਣਾਈ ਜਾਂਦੀ ਆ। ਨੇਫਾ ਵੀ ਇਹਨੂੰ ਕਿਹਾ ਜਾਂਦਾ, ਚਿੜੀ ਵੀ ਕਿਹਾ ਜਾਂਦਾ। ਇੱਧਰ ਵੇਖੋ, ਇੱਕ ਤੇ ਆਪਾਂ ਇਸ ਤਰ੍ਹਾਂ ਬਣਾਉਣੀ ਨਾ, ਇੱਧਰੋਂ ਵੀ ਪਾਣ ਲਈਦੀ, ਇੱਧਰੋਂ ਵੀ ਪਾਣ ਲਈਦੀ, ਇਸ ਤਰ੍ਹਾਂ ਕਰਕੇ ਬਣਦੀ ਹੈ। ਇੱਕ ਆਪਾਂ ਸਿੰਪਲ ਤਰੀਕੇ ਨਾਲ ਵੀ ਬਣਾ ਸਕਦੇ ਹਾਂ, ਇੱਧਰੋਂ ਲੈ ਕੇ ਉੱਧਰੋਂ, ਇੱਧਰੋਂ ਲੈ ਕੇ ਆਪਾਂ ਇਸ ਤਰ੍ਹਾਂ ਸੀਨ ਲਾ ਕੇ। ਇਹ ਮੈਂ ਅੱਜ ਤੁਹਾਨੂੰ ਇਹ ਵਾਲੀ ਬਣਾ ਕੇ ਦਿੰਨੀ ਹਾਂ, ਫਿਰ ਮੈਂ ਦੂਸਰੀ ਦੱਸਾਂਗੀ ਤੁਹਾਨੂੰ ਬਣਾ ਕੇ। ਇਸ ਤਰ੍ਹਾਂ ਲਿਆ ਕੇ ਹਾਂਜੀ, ਆਹ ਵੇਖੋ, ਇਹ ਇਸ ਤਰ੍ਹਾਂ ਆਪਾਂ ਬਣਾਈ ਹੈ ਤੇ ਇਸ ਤਰ੍ਹਾਂ ਬਣ ਜਾਂਦੀ। ਜੇ ਤੁਸੀਂ ਦੂਸਰੀ ਸਿੱਖਣੀ ਚਾਹੁੰਦੇ ਜੇ ਤਾਂ ਉਹ ਕਮੈਂਟ ਕਰਕੇ ਜ਼ਰੂਰ ਜੱਸ ਦਾ ਦੱਸਿਓ ਵੀ ਅਸੀਂ ਤੁਹਾਨੂੰ ਉਹ ਵੀ ਦੱਸਾਂਗੇ। ਆਹ ਵੇਖੋ, ਇੱਥੋਂ ਆਪਾਂ ਨੇਫਾ ਇਸ ਤਰ੍ਹਾਂ ਫੋਲਡ ਕਰਕੇ ਤੇ ਵਿੱਚ ਦੇ ਦੇਣਾ ਤੇ ਸਿਲਾਈ ਦੀ ਸੀਨ ਲਾ ਦੇਣੀ ਆ ਬਸ। ਇੱਥੋਂ ਪੂਰੀ ਸਫਾਈ ਦੇ ਨਾਲ ਹੈ, ਪੂਰੇ ਧਿਆਨ ਦੇ ਨਾਲ ਦੇਣਾ। ਜਿੰਨੀ ਵੀ ਆਪਣੀ ਸੂਟ ਸੀਨ ਦੇ ਵਿੱਚ ਸਫਾਈ ਹੋਊਗੀ, ਉਨਾ ਹੀ ਵਧੀਆ ਕੰਮ ਲੱਗੂਗਾ ਕੀਤਾ ਹੋਇਆ ਆਪਣਾ। ਇਸ ਤਰ੍ਹਾਂ ਆਪਾਂ ਪਾਣ ਪਾਉਂਦੇ ਆਉਣਾ। ਜੋ ਵੀ ਆਪਾਂ ਨੂੰ ਕੋਈ ਧਾਗੇ ਵਗੈਰਾ ਵਿੱਚ ਦਿਸਦੇ ਆ, ਉਹਨਾਂ ਨੂੰ ਨਾਲੋਂ ਨਾਲ ਕੱਟ ਕਰੀ ਜਾਇਆ ਕਰੋ, ਕਿਉਂਕਿ ਵੀ ਇਸ ਤਰ੍ਹਾਂ ਸਫਾਈ ਆਉਂਦੀ ਨਾਲੋਂ ਨਾਲ ਧਾਗਾ ਕੱਟਣ ਦੇ ਨਾਲ। ਜੇ ਆਪਾਂ ਧਾਗੇ ਨਹੀਂ ਕੱਟਦੇ ਤੇ ਪੂਰੀ ਸਫਾਈ ਨਹੀਂ ਉੱਪਰ ਆਉਂਦੀ ਚੀਜ਼ ਦੇ।
ਇੱਥੋਂ ਪੱਕਾ ਕਰ ਦਿਆ ਕਰੋ ਨੇਫੇ ਨੂੰ। ਹਾਂਜੀ, ਆਹ ਵੇਖੋ ਆਪਣੀ ਕਿੰਨੀ ਸੋਹਣੀ ਆ ਬਣ ਕੇ ਚਿੜੀ ਤੇ ਤਿਆਰ ਹੋ ਗਈ ਆ। ਪੂਰਾ ਨੇਫਾ ਆਪਾਂ ਲੇੜ ਲਿਆ ਵਾ। ਹੁਣ ਆਪਾਂ ਬੈਲਟ ਜੋੜਾਂਗੇ, ਅਟੈਚ ਕਰਾਂਗੇ, ਚੋਣਾਂ ਪਾਵਾਂਗੇ। ਹੁਣ ਤੁਹਾਨੂੰ ਬੈਲਟ ਲਾਉਣੀ ਮੈਂ ਦੱਸਦੀ ਕਿਸ ਤਰ੍ਹਾਂ ਲਾਉਣੀ ਆ। ਇਹ ਆਪਾਂ ਸੀਨ ਨੂੰ ਸੀਨ ਮਿਲਾ ਲਈ, ਅੱਧ ਦੀ ਹਾਫ ਕਰ ਲਿਆ। ਆਹ ਆਪਣੀ ਬੈਲਟ ਹੈ ਸਾਰੀ। ਇਹਨੂੰ ਬੈਲਟ ਨੂੰ ਹਾਫ ਕਰਨ ਤੋਂ ਬਾਅਦ ਵਿੱਚ ਆਪਣੀ ਸਟੇਟ ਸਲਵਾਰ ਦੀਆਂ ਚੋਣਾਂ ਭਾਰੀ ਹੋਵੇ ਤੇ ਆਪਣੀਆਂ ਤੇ ਨੌਂ ਇੰਚ ਤੱਕ ਚੋਣਾਂ ਪੈ ਜਾਂਦੀਆਂ। ਇੱਥੋਂ ਆਪਾਂ ਤਿੰਨ ਤਿੰਨ ਇੰਚ ਫੇਰ ਛੱਡ ਦੇਣਾ, ਅੱਧ ਕਰਕੇ ਤਿੰਨ ਤਿੰਨ ਇੰਚ ਆਪਾਂ ਹੋਰ ਬੈਲਟ ਦਾ ਕੱਪੜਾ ਛੱਡ ਦੇਣਾ। ਆ ਵੇਖੋ ਹੁਣ ਬਚਿਆ ਨਾ ਨੌਂ ਇੰਚ, ਜੇ ਪੱਚੀ ਇੰਚ ਬੈਲਟ ਉਹਦੇ ਵਿੱਚ ਨੌਂ ਇੰਚ ਬਚ ਜਾਂਦਾ ਵਾ, ਇਸ ਤਰ੍ਹਾਂ ਛੱਡ ਕੇ ਤਿੰਨ ਤਿੰਨ ਇੰਚ ਹਾਫ ਕਰਕੇ। ਤੇ ਹੁਣ ਆਪਣੀ ਇਹ ਸਲਵਾਰ ਸਟੇਟ ਇਹਦੀਆਂ ਚੋਣਾਂ ਪੈਣੀਆਂ ਥੋੜ੍ਹੀਆਂ, ਆਪਾਂ ਇਹਦੀਆਂ ਚੋਣਾਂ ਪਾਵਾਂਗੇ। ਜਿਹੜੀ ਸੈਂਟਰ ਦੀ ਚੋਣ ਹੈ ਨਾ ਆਪਣੀ, ਉਹ ਸਿਰਫ ਸਾਢੇ ਤਿੰਨ ਤੇ ਜਾਂ ਚਾਰ ਤੇ ਆਉਣੀ ਚਾਹੀਦੀ ਹੈ। ਇਸ ਤੋਂ ਬਾਅਦ ਜਿੱਥੋਂ ਤੱਕ ਆਪਣੀਆਂ ਚੋਣਾਂ ਆਉਂਦੀਆਂ ਆਪਾਂ ਬਾਕੀ ਚੋਣਾਂ ਪਾ ਦਾਂਗੇ। ਇੱਧਰੋਂ ਵੀ ਸਾਢੇ ਤਿੰਨ ਜਾਂ ਚਾਰ ਤੇ ਚੋਣ ਸੈਂਟਰ ਦੀ ਪੌਂਚੇ ਦੀ ਚੋਣ ਜਿਹੜੀ ਉਹ ਆਉਣੀ ਚਾਹੀਦੀ ਹੈ। ਇਸੇ ਤਰ੍ਹਾਂ ਹੀ ਆਪਾਂ ਜਿਹੜਾ ਇੱਥੇ ਹਾਫ ਕੀਤਾ ਸੀ ਪੌਂਚਿਆਂ ਦਾ, ਮੈਂ ਤੁਹਾਨੂੰ ਕਾਰਡ ਪਾ ਕੇ ਦੱਸਿਆ ਸੀ, ਪਹਿਲੀ ਵੀਡੀਓ ਸਾਡੀ ਕਟਿੰਗ ਦੀ ਇਹਦੇ ਵਿੱਚ ਹੈਗੀ ਹੈ, ਤੁਸੀਂ ਉਹ ਕੱਢ ਕੇ ਵੇਖ ਸਕਦੇ ਜੇ, ਨਹੀਂ ਤੇ ਅਸੀਂ ਲਿੰਕ ਉਹਦਾ ਪਾ ਦਾਂਗੇ ਤੁਹਾਨੂੰ, ਤੇ ਤੁਸੀਂ ਜ਼ਰੂਰ ਵੇਖ ਲਿਓ ਕੱਢ ਕੇ। ਇੱਥੋਂ ਆਪਾਂ ਪੌਂਚੇ ਦਾ ਹਾਫ ਆ, ਪੌਂਚੇ ਦੇ ਹਾਫ ਨੂੰ ਆਪਾਂ ਮਾੜਾ ਮਾੜਾ ਸੀਨ ਦੇਵਾਂਗੇ ਸਿੱਧੇ ਸਾਈਡ ਤੇ, ਸਿੱਧੀ ਸਾਈਡ ਤੇ। ਆਹ ਆਪਣਾ ਸਿੱਧੀ ਸਾਈਡ ਹੈ ਪੌਂਚੇ ਦੀ ਸੈਂਟਰ ਦੀ, ਇੱਥੋਂ ਸੈਂਟਰ ਨਿਕਲ ਜਾਂਦਾ ਆਪਣੇ ਪੌਂਚੇ ਦਾ ਚੰਗੀ ਤਰ੍ਹਾਂ। ਤਿੰਨ ਇੰਚ ਤੱਕ ਮੈਂ ਸੀਨ ਲਾ ਦਿੰਦੀ ਨਹੀਂ, ਇਹਦੀ ਚੋਣ ਆਏਗੀ ਇੱਥੇ ਕੁ। ਇਸ ਤਰ੍ਹਾਂ ਹੀ ਆਪਾਂ ਦੂਸਰੀ ਸਾਈਡ ਤੇ ਪਾ ਦੇਣੀ। ਇਹ ਸੀਨ ਜ਼ਰੂਰ ਲਾਇਆ ਕਰੋ, ਸੀਨ ਦੇ ਨਾਲ ਪੌਂਚੇ ਦਾ ਸੈਂਟਰ ਬੜਾ ਵਧੀਆ ਨਿਕਲਦਾ ਇਹਦਾ, ਤਰੀਜ ਬਹੁਤ ਵਧੀਆ ਨਿਕਲਦੀ ਹੈ। ਆਪਾਂ ਦੋਵਾਂ ਪੌਂਚਿਆਂ ਨੂੰ ਕਰ ਲਿਆ, ਵੇਖ ਲਓ ਲਾ ਲਿਆ ਵਾ। ਹੁਣ ਆਪਾਂ ਬੈਕ ਸਾਈਡ ਤੇ ਇੱਕ ਚੋਣ ਪਾਵਾਂਗੇ। ਇਹਦੇ ਨਾਲ ਆਪਣੇ ਆਸਨ ਨੂੰ ਖਿੱਚ ਨਹੀਂ ਪੈਂਦੀ ਜਦੋਂ ਆਪਾਂ ਬਹਿੰਦੇ ਖਲੋਨੇ ਆ। ਇਹ ਵਾਲੀਆਂ ਦੋ ਚੋਣਾਂ ਜ਼ਰੂਰ ਪਾਇਆ ਕਰੋ। ਆਪਾਂ ਬੈਕ ਸਾਈਡ ਤੇ ਦੋ ਚੋਣਾਂ ਪਾਉਣ ਲੱਗੇ ਆ, ਇਹ ਜ਼ਰੂਰ ਚੋਣਾਂ ਪਾਇਆ ਕਰੋ, ਇਹਦੇ ਨਾਲ ਆਸਨ ਨੂੰ ਖਿੱਚ ਨਹੀਂ ਪੈਂਦੀ। ਇਹ ਦੋ ਚੋਣਾਂ ਪੱਕੀਆਂ ਹੀ ਪਾਉਣੀਆਂ ਹੀ ਪਾਉਣੀਆਂ, ਭਾਵੇਂ ਸਲਵਾਰ ਬੈਲਟ ਵਾਲੀ ਹੋਵੇ ਔਰ ਦੂਸਰੀ ਚੋਣਾਂ ਜ਼ਿਆਦੀਆਂ ਵਾਲੀ ਹੋਵੇ, ਪਟਿਆਲਾ ਹੋਵੇ, ਸਿੰਪਲ ਹੋਵੇ ਚੋਣਾਂ ਵਾਲੀ ਜਾਂ ਸਟੇਟ ਸਲਵਾਰ ਹੋਵੇ, ਚੋਣਾਂ ਦੋ ਜ਼ਰੂਰ ਪਾਇਆ ਕਰੋ।
ਬੈਕ ਸਾਈਡ ਤੇ ਆਪਾਂ ਦੋ ਚੋਣਾਂ ਪਾ ਲਈਆਂ। ਹੁਣ ਆਪਾਂ ਅਟੈਚ ਕਰਾਂਗੇ ਇਹਦੇ ਨਾਲ ਬੈਲਟ। ਬੈਲਟ ਤੇ ਜਿਹੜੀ ਬੈਕ ਸਾਈਡ ਆ, ਆਪਾਂ ਉਹ ਵਾਲੀ ਅਟੈਚ ਕਰਾਂਗੇ ਇਹਦੇ ਨਾਲ। ਆਪਾਂ ਆਹ ਜਿਹੜੀ ਸਲ ਬੈਲਟ ਹੈ ਨਾ, ਜਦੋਂ ਹੁਣ ਆਪਾਂ ਸਟੇਟ ਸਲਵਾਰ ਬਣਾਉਣ ਲੱਗੇ ਆ, ਆਪਣੇ ਫਿਰ ਵੀ ਜੇ ਆਪਾਂ ਪੌਂਚੇ ਦੇ ਉੱਪਰ ਕਾਟ ਪਾਇਆ ਵੀ ਆਪਣੇ ਪੌਂਚੇ ਥੋੜ੍ਹੇ ਥੋੜ੍ਹੇ ਡਿੱਗਦੇ ਆ ਨਾ, ਆਪਾਂ ਬੈਲਟ ਦੇ ਉੱਪਰ ਕੀ ਕਰਨਾ, ਜਿਹੜੀ ਆਪਾਂ ਮੈਂ ਤੁਹਾਨੂੰ ਦੱਸਿਆ ਨਾ ਮਿਣ ਕੇ ਵੀ ਆਪਾਂ ਸੱਤ ਇੰਚ ਤੱਕ ਚੋਣਾਂ ਪਾਉਣੀਆਂ ਵਾ, ਜੇ ਆਪਣੀ ਜ਼ਿਆਦਾ ਚੋ ਸਲਵਾਰ ਖੁੱਲ੍ਹੀ ਨੌ ਇੰਚ ਤੱਕ ਪਾ ਸਕਦੇ ਹਾਂ, ਚਾਰ ਇੰਚ ਤੱਕ ਆਪਾਂ ਸੈਂਟਰ ਵਾਲੀ ਚੋਣ ਲਿਆਉਣੀ। ਆਪਾਂ ਇੱਥੋਂ ਬੈਲਟ ਨੂੰ ਫੋਲਡ ਕਰਕੇ ਆਪਾਂ ਅੱਧਾ ਅੱਧਾ ਇੰਚ ਕੱਪੜਾ ਇੱਥੋਂ ਆਪਾਂ ਛਾਂਟ ਦਾਂਗੇ। ਇਹਦੇ ਨਾਲ ਆਪਣੀ ਹੋਰ ਸਲਵਾਰ ਦੀ ਲੁੱਕ ਵਧੀਆ ਆਉਣ ਡੈ ਪਊਗੀ, ਪੌਂਚੇ ਚੁੱਕੇ ਚੁੱਕੇ ਰਹਿਣਗੇ, ਖੜੇ ਖੜੇ ਰਹਿਣਗੇ। ਆਪਾਂ ਨੇ ਇਹਦੇ ਨਾਲ ਬਸ ਅੱਧਾ ਅੱਧਾ ਇੰਚ ਆਪਾਂ ਇੱਥੋਂ ਛਾਂਟ ਦੇਣਾ ਇਹਨਾਂ ਨੂੰ। ਇੱਥੇ ਆਪਣਾ ਅਗਲੀ ਸਾਈਡ ਆਏਗੀ ਚੋਣਾਂ ਵਾਲੀ। ਹੁਣ ਆਪਾਂ ਬੈਲਟ ਦੇ ਨਾਲ ਸਲਵਾਰ ਦੇ ਚੋਣਾਂ ਲੱਗੇ ਪਾਉਣ। ਬੈਕ ਸਾਈਡ ਦੀਆਂ ਚੋਣਾਂ ਜਿਹੜੀਆਂ ਦੋ, ਉਹਨਾਂ ਉੱਪਰ ਬੈਲਟ ਰੱਖਾਂਗੇ। ਆਹ ਆਪਣੇ ਬੈਲਟ ਦਾ ਅੱਧ ਹੈਗਾ ਜੇ, ਇਹ ਤੋਂ ਅੱਗੇ ਤਾਂ ਮੈਂ ਦੱਸਿਆ ਨਾ ਤਿੰਨ ਇੰਚ ਹੋਰ ਛੱਡ ਦੇਣੀ ਬੈਲਟ, ਫਿਰ ਆਪਾਂ ਚੋਣਾਂ ਸਟਾਰਟ ਕਰਨਾ। ਆਪਾਂ ਇੱਥੋਂ ਤੱਕ ਸੀਨ ਲਗਾ ਲਈ ਆ, ਹੁਣ ਆਪਾਂ ਇੱਥੋਂ ਇਹਨੂੰ ਬੰਦ ਕਰ ਦੇਣਾ ਵਾ। ਆਪਾਂ ਉਧਰੋਂ ਫੇਰ ਸੀਨ ਲਗਾਉਂਦੇ ਆਵਾਂਗੇ, ਫਿਰ ਆਪਾਂ ਉਸ ਹਿਸਾਬ ਨਾਲ ਚੋਣਾਂ ਪਾਵਾਂਗੇ ਆਪਣੀਆਂ ਜਿੱਥੋਂ ਤੱਕ ਚੋਣਾਂ ਆਉਣਗੀਆਂ। ਕਿਉਂਕਿ ਸਟੇਟ ਸਲਵਾਰ ਹੈ, ਕੱਪੜਾ ਬਹੁਤ ਥੋੜ੍ਹਾ ਵਾ, ਇਹਦੀਆਂ ਚੋਣਾਂ ਚਾਰ ਜਾਂ ਪੰਜ ਪੈਣਗੀਆਂ ਬਸ। ਆਹ ਵੇਖੋ, ਇੱਥੋਂ ਤੱਕ ਫੇਰ ਆਪਾਂ ਸੀਨ ਲੈਣੀ।
ਹਾਂਜੀ, ਹੁਣ ਆਪਾਂ ਚੋਣਾਂ ਪਾਵਾਂਗੇ। ਇਹ ਵਾਲੀ ਆਪਾਂ ਸੀਨ ਲਾ ਲਿਆਂਦੀ ਇੱਥੋਂ, ਹੁਣ ਚੋਣਾਂ ਪਾਵਾਂਗੇ। ਚੋਣਾਂ ਵੇਖਿਓ, ਆਪਾਂ ਸੱਤ ਜਾਂ ਅੱਠ ਚੋਣਾਂ ਪੈਣਗੀਆਂ। ਵੇਖੋ, ਆਪਾਂ ਚੋਣਾਂ ਪਾਉਣੀਆਂ ਸ਼ੁਰੂ ਕਰਨ ਲੱਗੇ ਆ। ਕੰਧੂਈ ਲੈ ਲਿਆ ਕਰੋ, ਕੰਧੂਈ ਦੇ ਨਾਲ ਬੜੀ ਸੋਹਣੀ ਸੈੱਟ ਚੋਣਾਂ ਆ ਜਾਂਦੀਆਂ ਵਾ। ਐਦਾਂ ਫੜ ਕੇ ਆ ਕੰਧੂਈ ਦੇ ਨਾਲ ਕੱਪੜਾ ਪਿੱਛੇ ਲੈ ਜਾਣਾ। ਇਦਾਂ ਹੀ ਇੱਕ ਚੋਣ ਹੋਰ ਪਾ ਕੇ ਆੜੀ ਮੈਂ ਤੁਹਾਨੂੰ ਸੀਨ ਲਾ ਕੇ ਦੱਸੀ ਨਾ ਸੈਂਟਰ ਤੇ ਪਹੁੰਚੇ ਵਾਲੀ, ਇਹ ਬਾਹਰ ਬਾਹਰ ਆਉਣੀ ਚਾਹੀਦੀ, ਅੰਦਰ ਬਾਹਰ ਨਹੀਂ ਆਉਣੀ ਚਾਹੀਦੀ। ਬੇਸ਼ੱਕ ਇੱਥੇ ਚੋਣ ਛੋਟੀ ਹੋ ਜਾਏ ਤੁਹਾਡੀ। ਆ ਵੇਖੋ, ਇਸ ਤਰ੍ਹਾਂ ਇਸ ਤਰ੍ਹਾਂ ਆਉਣੀ ਚਾਹੀਦੀ ਹੈ। ਇੱਦਾਂ ਕਰਕੇ ਇਸ ਤਰ੍ਹਾਂ ਇਹ ਸੈਂਟਰ ਵਾਲੀ ਚੋਣ ਆ ਆਪਣੀ। ਇਹ ਨਾ ਆਪਣੀ ਉੱਪਰ ਇਸੇ ਤਰ੍ਹਾਂ ਹੀ ਆਪਾਂ ਬਾਕੀ ਚੋਣਾਂ ਪਾਉਣੀਆਂ, ਐਦਾਂ ਫੜ ਕੇ ਇਸ ਤਰ੍ਹਾਂ। ਆਪੋ ਆਪਣਾ ਤਰੀਕਾ ਹੁੰਦਾ ਚੋਣਾਂ ਪਾਉਣ ਦਾ, ਕੋਈ ਅੰਦਰ ਨੂੰ ਕੱਪੜਾ ਰੱਖ ਕੇ ਪਾਉਂਦਾ, ਕੋਈ ਬਾਹਰ ਨੂੰ। ਮੈਂ ਬਾਹਰ ਨੂੰ ਰੱਖ ਕੇ ਕੱਪੜਾ ਪਾਉਣੀ ਨਹੀਂ ਚੋਣਾਂ, ਮੇਰੇ ਕੋਲ ਅੰਦਰ ਨੂੰ ਰੱਖ ਕੇ ਚੋਣਾਂ ਮੈਂ ਕਦੀ ਨਹੀਂ ਪਾਈਆਂ। ਇਸ ਤਰ੍ਹਾਂ ਹੀ ਫਿਰ ਆਪਾਂ ਬੈਲਟ ਦਾ ਕੱਪੜਾ ਫੜ ਲੈਣਾ, ਉੱਪਰ ਰੱਖ ਲੈਣਾ। ਇਦਾਂ ਹੀ ਆਪਾਂ ਸਾਰੀਆਂ ਚੋਣਾਂ ਪਾਉਣੀਆਂ। ਹਾਂਜੀ, ਹੁਣ ਆਪਾਂ ਇੱਕ ਬੰਨੇ ਦੀਆਂ ਚੋਣਾਂ ਆਪਾਂ ਪਾ ਲਈਆਂ, ਵੇਖੋ ਸਾਰੀਆਂ ਪੈ ਗਈਆਂ ਵਧੀਆ ਫਿਨਿਸ਼ਿੰਗ ਨਾਲ। ਤੇ ਹੁਣ ਆਪਾਂ ਦੂਸਰੇ ਬੰਨੇ ਦੀਆਂ ਚੋਣਾਂ ਪਾਉਣ ਲੱਗੇ। ਇਹ ਵੀ ਆਪਾਂ ਉਸੇ ਤਰ੍ਹਾਂ ਹੀ ਪਾਉਣੀਆਂ। ਆ ਵੇਖੋ, ਹੁਣ ਆਪਾਂ ਦੂਸਰੀ ਸਾਈਡ ਦੀਆਂ ਚੋਣਾਂ ਇਸ ਤਰ੍ਹਾਂ ਪਾਉਣੀਆਂ, ਇੱਥੋਂ ਫੜ ਲੈਣਾ। ਇਹ ਆਪਣੀ ਸਟੇਟ ਸਲਵਾਰ ਹੈ, ਸਟੇਟ ਸਲਵਾਰ ਦੇ ਵਿੱਚ ਕੱਪੜਾ ਥੋੜਾ ਹੁੰਦਾ, ਸਿੰਪਲ ਜਿਹੀਆਂ ਚੋਣਾਂ ਪੈਂਦੀਆਂ ਥੋੜੀਆਂ ਜਿਹੀਆਂ। ਆਹ ਵੇਖੋ, ਆਪਣੀ ਸੈਂਟਰ ਦੀ ਚੋਣ ਫੇਰ ਉੱਪਰ ਆ ਗਈ ਆ। ਇਹਨੂੰ ਫੇਰ ਆਪਾਂ ਸਿੱਧੀ ਸਾਈਡ ਤੇ ਉੱਪਰ ਹੀ ਰੱਖਣਾ ਹੈ, ਇਹਨੂੰ ਅੰਦਰ ਦਬਾਉਣਾ ਨਹੀਂ ਆਪਾਂ। ਆਹ ਵੇਖੋ, ਹੁਣ ਆਪਣਾ ਟੱਕ ਨੂੰ ਟੱਕ ਮਿਲ ਗਿਆ। ਨਿਸ਼ਾਨੀ ਲਾਈ ਜਿਹੜੀ ਆਪਾਂ, ਉਹ ਬਿਲਕੁਲ ਆਇਆ ਪੂਰਾ ਪ੍ਰੋਪਰ ਆ ਗਿਆ।
ਹਾਂਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਚੋਣਾਂ ਆਪਣੀਆਂ ਕਿਸ ਤਰ੍ਹਾਂ ਦੀਆਂ ਪਈਆਂ। ਚੋਣਾ ਪੈ ਕੇ ਆਪਣਾ ਐਨ ਬਿਲਕੁਲ ਸਹੀ ਪੂਰਾ ਰੈਡੀ ਹੋ ਗਿਆ। ਇੱਧਰ ਵੀ ਚੋਣ ਉੱਪਰ ਆਈ, ਇੱਧਰ ਵੀ ਚੋਣ ਉੱਪਰ ਆਈ ਆਪਣੀ ਸੀਨ ਵਾਲੀ। ਇਸ ਤਰ੍ਹਾਂ ਸਾਰੀਆਂ ਚੋਣਾਂ ਆਪਣੀਆਂ ਪੂਰੀਆਂ ਆ ਗਈਆਂ ਪ੍ਰੋਪਰ। ਹੁਣ ਆਪਾਂ ਇਹਨਾਂ ਚੋਣਾਂ ਦੇ ਹੁਣ ਆਪਾਂ ਨਾ ਚੋਣਾਂ ਦੇ ਉੱਪਰ ਉੱਪਰ ਇਹਨਾਂ ਦੇ ਦਬਾਅ ਵਾਲੀ ਸੀਨ ਲਾਉਣੀ ਹੈ, ਦਬਾਅ ਦੇ ਨਾਲ, ਕਿਉਂਕਿ ਆਪਣੀ ਸੀਨ ਵੱਜ ਜੂ ਤੇ ਇਹ ਵਾਲੇ ਆਪਣੇ ਧਾਗੇ ਬਾਰ-ਬਾਰ ਬਾਹਰ ਨਹੀਂ ਨਿਕਲਣਗੇ। ਦਬਾਅ ਵਾਲੀ ਸੀਨ ਬੜੇ ਧਿਆਨ ਨਾਲ ਲਾਉਣੀ ਹੈ। ਇੱਥੋਂ ਆਪਾਂ ਸ਼ੁਰੂ ਕਰ ਲੈਣੀ ਸੀਨ ਤੋਂ। ਥੱਲੇ ਕੱਪੜਾ ਸਾਰਾ ਧਿਆਨ ਨਾਲ ਵੇਖ ਲੈਣਾ, ਉਹਦੇ ਵਿੱਚ ਕੱਪੜਾ ਨਾ ਆ ਜਾਏ ਆਪਣਾ। ਆਹ ਦੇਖੋ, ਇਸ ਤਰ੍ਹਾਂ ਕਿਨਾਰੇ ਤੇ ਲਾਉਂਦੇ ਆਉਣਾ। ਆਹ ਵੇਖੋ, ਹੁਣ ਆਪਾਂ ਸੀਨ ਲਾ ਲਈ ਉੱਪਰ, ਦਬਵੀਂ ਸੀਨ ਇਹਨੂੰ ਆਂਦੇ ਆ। ਦਬਾ ਦੇ ਕੇ ਆਪਾਂ ਇਹ ਸੀਨ ਲਈ ਲਾ। ਹੁਣ ਆਪਾਂ ਬਣਾਵਾਂਗੇ ਤੇ ਪੌਂਚੇ ਸਲਵਾਰ ਆਪਣੀ ਪੂਰੀ ਖੜੀ ਹੋ ਗਈ ਹੈ, ਨੇਫੇ ਵਗੈਰਾ ਵੀ ਭੱਜ ਗਿਆ, ਬੈਲਟ ਵੀ ਆਪਾਂ ਚੋਣਾਂ ਵੀ ਪਾ ਲਈਆਂ। ਆ ਵੇਖੋ, ਹੁਣ ਆਪਾਂ ਇਹਦੇ ਪੌਂਚੇ ਜੜਾਂਗੇ ਤੇ ਪੌਂਚੇ ਬਣਾਵਾਂਗੇ। ਹਾਂਜੀ, ਹੁਣ ਆਪਾਂ ਟਿਕਣ ਅਟੈਚ ਕਰਨ ਲੱਗੇ ਪੌਂਚੇ ਬਣਾਉਣ ਵਾਸਤੇ। ਟਿਕਣ ਦੀ ਪੱਟੀ ਮੈਂ ਡੇਢ ਇੰਚ ਦੀ ਲਈ ਆ, ਹੁਣ ਜ਼ਿਆਦਾ ਡੇਢ ਇੰਚ ਦੀ ਚੱਲਦੀ ਪਈ ਆ ਸਟੇਟ ਸਲਵਾਰਾਂ ਦੇ ਉੱਤੇ। ਇੰਚ ਦੀ ਵੀ ਲਾ ਲੈਂਦੇ ਲੋਕ, ਡੇਢ ਦੀ ਵੀ ਲਾ ਲੈਂਦੇ, ਸਵਾ ਇੰਚ ਦੀ ਵੀ ਲਾ ਲੈਂਦੇ। ਮੈਂ ਪੌਂਚੇ ਨੂੰ ਕੱਪੜਾ ਇਸ ਤਰ੍ਹਾਂ ਲਾਉਣੀ ਆ, ਇੱਧਰੋਂ ਕੱਪੜਾ ਦਬਾ ਦੇਣਾ, ਇੱਧਰੋਂ ਕੱਪੜਾ ਦਬਾ ਦੇਣਾ, ਦੋ ਸਾਈਡਾਂ ਤੋਂ ਦਬਾ ਕੇ ਮੁੜ ਕੇ ਉੱਪਰ ਰੱਖ ਕੇ ਤੁਹਾਨੂੰ ਮੈਂ ਦੱਸੂੰਗੀ ਕਿਸ ਤਰ੍ਹਾਂ। ਐਂਡ ਤੱਕ ਵੀਡੀਓ ਨੂੰ ਵੇਖਦੇ ਰਹੋ, ਤੁਹਾਨੂੰ ਮੈਂ ਦੱਸੂੰਗੀ ਕਿਸ ਤਰ੍ਹਾਂ ਲਾਉਣਾ। ਜਿਹੜਾ ਇਸ ਤਰ੍ਹਾਂ ਬਲੈਕ ਕੱਪੜਾ ਹੁੰਦਾ ਵਾ ਜਾਂ ਕੋਈ ਪਤਲਾ ਕੱਪੜਾ ਹੁੰਦਾ, ਉਹਦੇ ਉੱਤੇ ਟਿਕਣ ਸਾਰਾ ਕੱਪੜੇ ਦੇ ਵਿੱਚ ਦੇ ਦਿਆ ਕਰੋ, ਕਿਉਂਕਿ ਜਦੋਂ ਆਪਾਂ ਬਲੈਕ ਕੱਪੜੇ ਦੇ ਪੌਂਚੇ ਬਣਾਉਣੇ ਆ ਨਾ, ਪੌਂਚੇ ਬਣਾਉਣੇ, ਉਦੋਂ ਆਪਣੇ ਵਾਈਟ ਟਿਕਣ ਵਿੱਚੋਂ ਪੌਂਚੇ ਤੇ ਦਿਸਦਾ ਬਾਹਰ ਬਾਹਰ। ਮੈਂ ਇਸ ਕਰਕੇ ਕੱਪੜਾ ਵਧੇਰੇ ਲਾ ਕੇ ਸਾਰਾ ਦਬਾ ਦਿੰਦੀ ਹੁੰਦੀ।
ਤਾਂ ਛੱਡ ਵਿਖਾ ਤਾ। ਆ ਵੇਖੋ, ਟਿਕਣ ਆਪਾਂ ਕਰ ਲਿਆ ਅਟੈਚ। ਹੁਣ ਆਪਾਂ ਸਲਵਾਰ ਦੇ ਪਹੁੰਚੇ ਦੇ ਨਾਲ ਜੜਾਂਗੇ। ਮੈਂ ਪਹਿਲਾਂ ਤਾਂ ਇਸ ਤਰ੍ਹਾਂ ਰੱਖ ਕੇ ਪੁੱਠਾ ਬੰਨਾ, ਸਿੱਧਾ ਬੰਨਾ ਸਲਵਾਰ ਦਾ, ਤੇ ਹੁਣ ਮੈਂ ਇਸ ਤਰ੍ਹਾਂ ਹੀ ਇਹਨੂੰ ਜੜ ਲੈਂਦੀ ਹਾਂ, ਲਾ ਦਿੰਦੀ ਟਿਕਣ ਪਹੁੰਚੇ ਨੂੰ। ਆ ਵੇਖੋ, ਹਾਫ ਇੰਚ ਥੱਲੇ ਦੇ ਨੱਪ ਕੇ ਦਬਾ ਦੇ ਕੇ ਹਾਫ ਇੰਚ ਦਾ, ਤੇ ਇਸ ਇਹਨੂੰ ਇੱਦਾਂ ਰੱਖ ਕੇ ਟਿਕਣ ਨੂੰ ਉੱਪਰ ਇਸ ਤਰ੍ਹਾਂ ਬਸ। ਸੌਖਾ ਤਰੀਕਾ ਬਿਲਕੁਲ ਟਿਕਣ ਲਾਉਣ ਦਾ। ਇੱਦਾਂ ਵਧੀਆ ਸਾਫ ਸਫਾਈ ਦੇ ਨਾਲ ਪੂਰਾ ਲੱਗ ਜਾਂਦਾ। ਦਬਾਅ ਇੱਕੋ ਜਿਹਾ ਦੇਣਾ ਅੱਧਾ ਅੱਧਾ ਇੰਚ ਦਾ। ਹਾਂਜੀ, ਆਪਾਂ ਵੇਖੋ ਇਸ ਤਰ੍ਹਾਂ ਪਹੁੰਚੇ ਦੇ ਨਾਲ ਟਿਕਣ ਐਡ ਨਾਲ ਕਰ ਲਿਆ ਵਾ, ਤੇ ਹੁਣ ਆਪਾਂ ਇਸੇ ਤਰ੍ਹਾਂ ਦੂਸਰੇ ਪਹੁੰਚੇ ਦਾ ਵੀ ਕਰ ਲਾਂਗੇ ਤੇ ਫਿਰ ਆਪਾਂ ਤੁਹਾਨੂੰ ਪਹੁੰਚੇ ਬਣਾ ਕੇ ਦੱਸਦੇ। ਹੁਣ ਆਹ ਵੇਖੋ, ਆਪਾਂ ਟਿਕਣ ਲਾ ਲਿਆ। ਹੁਣ ਆਪਾਂ ਇਹਨੂੰ ਕਰਦੇ ਹਾਂ ਫੋਲਡਿੰਗ। ਇਸ ਤਰ੍ਹਾਂ ਫੋਲਡ ਕਰਕੇ ਤੇ ਇੱਥੋਂ ਪੂਰੀ ਸਫਾਈ ਦੇਣੀ ਆ ਪਹੁੰਚੇ ਦੇ ਉੱਤੇ। ਜਿੰਨੇ ਪਹੁੰਚੇ ਸਾਫ਼ ਬਣਨ, ਪਹੁੰਚਿਆਂ ਦੇ ਸਿਰ ਤੇ ਹੀ ਸੂਟ ਹੁੰਦਾ ਹੈ। ਇੱਕ ਪਹੁੰਚੇ ਹੋਣ, ਗਲਾ ਹੋਵੇ, ਇਹਦੇ ਨਾਲ ਹੀ ਸੂਟ ਬਣਦਾ ਜੀ ਵਧੀਆ। ਪੂਰੀ ਹੱਥ ਨਾਲ ਸਫਾਈ ਦਿੰਦੇ। ਆਹ ਦੇਖੋ ਕਿੰਨੀ ਸਫਾਈ ਦੇ ਨਾਲ ਪਹੁੰਚਾ ਲੱਗ ਗਿਆ। ਇਸ ਤਰ੍ਹਾਂ ਹੱਥ ਦੀ ਸਫਾਈ ਦਿੰਦੇ ਆ ਦੂਸਰੇ ਪਹੁੰਚੇ ਨੂੰ ਸੀਨ ਲਾ ਲੈਣੀ ਆਪਾਂ। ਟਿਕਣ ਨੂੰ ਅੰਦਰ ਬਾਹਰ ਆਪਾਂ ਫੋਲਡ ਕਰ ਦੇਣਾ। ਆ ਵੇਖੋ, ਆਪਾਂ ਕਿਨਾਰੀ ਇਹ ਸੀਨ ਸਾਰੀ ਲਾ ਲਈ ਆ। ਹੁਣ ਆਪਾਂ ਦੂਸਰੀ ਸੀਨ ਲਾਵਾਂਗੇ ਪੈਰ ਪੈਰ ਦੀ।
ਇਸ ਤਰ੍ਹਾਂ ਹੀ ਆਪਾਂ ਦੂਸਰੇ ਪੌਂਚੇ ਤੇ ਵੀ ਸੀਨ ਲਾਉਣੀ ਹੈ। ਪੈਰ ਪੈਰ ਦੀਆਂ ਸੀਨਾਂ ਲਾ ਕੇ ਤੇ ਪਿੜੀਆਂ ਪਾ ਕੇ ਆਪਾਂ ਪੌਂਚੇ ਬਣਾ ਕੇ ਤੁਹਾਨੂੰ ਫਿਰ ਦਿਖਾਉਣੇ ਹੁਣ। ਇਹ ਤਿਆਰ ਹੋ ਗਏ ਆ, ਪੂਰੇ ਰੈਡੀ ਹੋ ਗਏ ਆ। ਹੁਣ ਆਪਾਂ ਥੱਲੇ ਲੈਸ ਲਾਵਾਂਗੇ ਪੌਂਚੇ ਦੇ ਨੀਚੇ। ਲੈਸ ਲਾ ਕੇ ਤੇ ਫਿਰ ਆਪਾਂ ਇਹਦੀ ਸੀਨ ਲਾ ਦਾਂਗੇ ਨਾਲ ਵਾਲੀ ਰੇਪ ਸੀਨ ਜਿਹੜੀ ਪੌਂਚੇ ਧਰ ਕੇ ਲੱਗਦੀ ਆਸਣ ਤੱਕ। ਹਾਂਜੀ, ਆਪਾਂ ਹੁਣ ਆਹ ਵਾਲੀ ਆਪਣੇ ਕੋਲ ਚੌੜੀ ਲੈਸ ਆ, ਕੱਟ ਪਾ ਕੇ ਆਪਾਂ ਲੈਸ ਦੇਵਾਂਗੇ ਸਲਵਾਰ ਦੇ ਵਿੱਚ ਪੌਂਚਿਆਂ ਦੇ। ਇਹ ਪਹਿਲਾਂ ਵੀ ਦੇ ਲਈਦੀ ਹੈ ਤੇ ਬਾਅਦ ਚ ਵੀ ਦੇ ਲਈਦੀ ਪੌਂਚੇ ਬਣਾ ਕੇ। ਮੈਂ ਜ਼ਿਆਦਾਤਰ ਪੌਂਚੇ ਬਣਾ ਕੇ ਦਿੰਦੀ ਹੁੰਦੀ ਹਾਂ ਇੱਕੋ ਜਿਹੇ ਬਰਾਬਰ ਕਰਕੇ। ਹੁਣ ਆਪਾਂ ਇਹਦੇ ਵਿੱਚ ਕੱਟ ਪਾਵਾਂਗੇ। ਕੱਟ ਆਪਾਂ ਪਾ ਲਿਆ। ਹੁਣ ਆਪਾਂ ਇਹਦੇ 'ਚ ਇੱਧਰ ਵੇਖਿਓ, ਆਪਾਂ ਸਿੱਧ ਪੁੱਠ ਵੇਖ ਲੈਣੀ, ਲੈਸ ਦਾ ਸਿੱਧਾ ਬੰਨਾ, ਆਹ ਪੁੱਠਾ ਬੰਨਾ ਜੀ ਤੇ ਆਹ ਸਿੱਧਾ ਬੰਨਾ ਜੀ। ਹੁਣ ਆਪਾਂ ਪੁੱਠੀ ਸਾਈਡ ਲੈਸ ਦੀ ਉੱਪਰ ਨੂੰ ਰੱਖਾਂਗੇ, ਇੱਥੋਂ ਪੁੱਠੀ ਲੈਸ ਸਾਈਡ ਰੱਖ ਕੇ ਤੇ ਆਪਾਂ ਸਿਲਾਈ ਲਾਵਾਂਗੇ।
ਚਲੋ।
ਲੈਸ ਦੀ ਆ ਕਿਨਾਰੀ ਕਿਨਾਰੀ ਦਬਾ ਦੇਣੀ ਆਪਾਂ। ਆਹ ਵੇਖੋ, ਇੱਦਾਂ ਆਪਾਂ ਕੰਨੀ ਤੇ ਸੀਨ ਲਾਉਣੀ ਹੈ ਇੰਨੀ ਦਬਾ ਕੇ। ਇੱਕ ਸਾਈਡ ਤੇ ਆਪਣੀ ਲੱਗ ਗਈ ਹੈ, ਪੌਂਚੇ ਸਾਈਡ ਤੇ ਆਪਾਂ ਲਾ ਲਿਆ, ਕੱਟ ਪਾਇਆ ਇਹਦੇ ਵਿੱਚ। ਹੁਣ ਆਪਾਂ ਇਹਨੂੰ ਇੱਥੋਂ ਫੜ ਕੇ ਪੌਂਚੇ ਨੂੰ ਇਸ ਤਰ੍ਹਾਂ ਦਬਾ ਦੇਣਾ, ਇਹਦੇ ਤੇ ਦਬ ਦਬਮੀ ਸੀਨ ਦੀ ਸਿਲਾਈ ਲਾ ਦੇਣੀ। ਇਸ ਤਰ੍ਹਾਂ ਦਬਾਅ ਪਾ ਕੇ ਨਾ ਆਪਾਂ ਇਹਨੂੰ ਸੀਨ ਲਾ ਦੇਣੀ ਸਿਲਾਈ ਬਿਲਕੁਲ ਪੱਧਰ ਕਰਕੇ। ਆਹ ਵੇਖੋ ਕਿੰਨੀ ਸਫਾਈ ਦੇ ਨਾਲ ਲੱਗਣ ਡਈ। ਜੇ ਤੁਹਾਨੂੰ ਇਹ ਤਰੀਕਾ ਵਧੀਆ ਲੱਗਾ ਹੋਇਆ ਤਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰਕੇ ਦੱਸਿਓ।
ਜੇ ਤੁਸੀਂ ਵੀਡੀਓ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ। ਹੁਣ ਇਸੇ ਤਰ੍ਹਾਂ ਹੀ ਆਪਾਂ ਦੂਸਰਾ ਪੱਲਾ ਲੈ ਲੈਣਾ ਵਾ, ਕੁੰਦੇ ਵਾਲੀ ਸਾਈਡ ਵਾ ਉੱਪਰਲਾ, ਤੇ ਇਸੇ ਤਰ੍ਹਾਂ ਹੀ ਪੁੱਠੀ ਲੈਸ ਇੱਧਰੋਂ ਰੱਖਣੀ ਹੈ। ਪੁੱਠੀ ਲੈਸ ਇਸ ਤਰ੍ਹਾਂ ਪਹਿਲਾਂ ਮਿਲਾ ਕੇ ਵੇਖ ਲਓ ਆਪਣੀ ਕੁੰਦੇ ਦੀ ਸੇਧ ਕਿੱਥੇ ਕੁ ਆਉਂਦੀ ਆ। ਆਹ ਵੇਖੋ, ਇੱਥੋਂ ਆਪਾਂ ਇਹਨੂੰ ਇਸ ਤਰ੍ਹਾਂ ਪੁੱਠੀ ਲੈਸ ਰੱਖ ਲੈਣੀ, ਫੇਰ ਪੁੱਠਾ ਸਾਈਡ, ਪੁੱਠੀ ਸਾਈਡ ਰੱਖ ਕੇ ਇੱਦਾਂ ਹੀ ਫੇਰ ਕੰਨੀ ਕੰਨੀ ਦਬਾ ਕੇ ਤੇ ਆਪਾਂ ਸਿਲਾਈ ਲਾ ਦੇਣੀ ਇਹਦੇ ਤੇ। ਆ ਵੇਖੋ, ਆਪਾਂ ਦੂਸਰੀ ਸਾਈਡ ਤੇ ਵੀ ਲਾ ਲਈ ਆ। ਲੱਗ ਗਈ ਆ। ਹੁਣ ਇੱਧਰ ਵੀ ਆਪਾਂ ਇਸ ਤਰ੍ਹਾਂ ਹੀ ਦਬਵੀਂ ਸੀਨ ਉੱਤੋਂ ਲਾ ਦੇਣੀ ਹੈ, ਦਬਾ ਦੇਣਾ ਇਹਨੂੰ। ਸੀਨ ਲਾਉਣ ਲੱਗਿਆ ਪੂਰੀ ਹੱਥ ਦੇ ਨਾਲ ਸਫਾਈ ਦੇ ਕੇ ਤੇ ਫੇਰ ਸੀਨ ਲਾਉਣੀ ਆ। ਆ ਵੇਖੋ, ਪੂਰੀ ਸਫਾਈ ਆਉਣ ਡਈ ਹੱਥਾਂ ਦੇ ਨਾਲ ਆਪਣੇ ਪੂਰੀ ਸਫਾਈ ਦਿਆ ਕਰੋ ਕੋਈ ਵੀ ਕੰਮ ਕਰਨ ਲੱਗਦੇ ਜੇ ਮਸ਼ੀਨ ਲੈਸ ਲਾਉਣ ਦਾ। ਧਾਗੇ ਧੂਗੇ ਇਸ ਤਰ੍ਹਾਂ ਸਾਰੇ ਕੱਟ ਦਿਆ ਕਰੋ। ਸਲਵਾਰ ਆਹ ਵੇਖੋ, ਹੁਣ ਆਪਣੀ ਦੋਵਾਂ ਪੌਂਚੇ ਦੀ ਲੈਸ ਲੱਗ ਕੇ ਤੇ ਤਿਆਰ ਹੋ ਗਈ ਆ। ਜੇ ਤੁਹਾਨੂੰ ਇਹ ਇਸ ਤਰ੍ਹਾਂ ਲੈਸ ਲਾਉਣੀ ਮੇਰੀ ਵਧੀਆ ਲੱਗੀ ਹੈ ਤੇ ਤੁਸੀਂ ਜ਼ਰੂਰ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਦੇਖੋ ਕਿੰਨੀ ਸਫਾਈ ਦੇ ਨਾਲ ਲੱਗੀ, ਕਿੰਨੀ ਵਧੀਆ ਲੱਗੀ ਹੈ। ਜਦੋਂ ਆਪਾਂ ਇਹ ਕੱਟ ਪਾ ਕੇ ਲੈਸ ਲਾਉਣੇ ਆ, ਥੋੜ੍ਹੀ ਥੋੜ੍ਹੀ ਟਰੇਸ ਪੱਟੀ ਜ਼ਰੂਰ ਥੱਲੇ ਅਟੈਚ ਕਰ ਲਿਆ ਕਰੋ, ਇਹਦੇ ਨਾਲ ਸਫਾਈ ਬਹੁਤ ਆਉਂਦੀ ਹੈ। ਆਪਾਂ ਪੌਂਚੇ ਦੀ ਸੀਨ ਲਾਉਣ ਲੱਗੇ ਆ। ਪੌਂਚਾ ਆਪਾਂ ਕਿਸ ਤਰ੍ਹਾਂ ਮਿਣਨਾ ਵਾ, ਇੱਧਰ ਵੇਖਿਓ। ਸੱਤ ਇੰਚ ਆਪਾਂ ਪੌਂਚਾ ਰੱਖਣਾ ਇਹਦਾ, ਸੱਤ ਰੱਖ ਲਓ, ਸਾਢੇ ਸੱਤ ਰੱਖ ਲਓ, ਮੈਂ ਸਾਢੇ ਸੱਤ ਰੱਖੂੰਗੀ। ਤੇ ਸਲਵਾਰ ਦਾ ਥੋੜ੍ਹਾ ਖੁੱਲ੍ਹਾ ਪੌਂਚਾ ਸੋਹਣਾ ਲੱਗਦਾ। ਸਾਢੇ ਸੱਤ ਇੱਥੋਂ ਤੇ ਇੱਥੋਂ ਆਪਾਂ ਪੌਣੇ ਸਵਾ ਕੁ ਅੱਠ ਇੰਚ ਰੱਖਾਂਗੇ। ਸਾਢੇ ਅੱਠ ਕੀਤਿਆਂ ਜ਼ਿਆਦਾ ਰੇਪ ਹੋ ਜਾਂਦਾ ਇਸ ਤਰ੍ਹਾਂ। ਹੁਣ ਆਪਾਂ ਇੱਥੋਂ ਪੌਂਚੇ ਦੀ ਸੀਨ ਲਾਵਾਂਗੇ।
ਹਾਂਜੀ, ਆਪਾਂ ਨਾਲੀ ਦੀ ਸੀਨ ਲਾ ਲਈ ਹੈ। ਇੱਥੋਂ ਆਪਾਂ ਬੜੇ ਧਿਆਨ ਨਾਲ ਜਿੱਥੋਂ ਆਪਣਾ ਲੈਸ ਆਉਂਦੀ ਹੈ ਦਬਾ ਦੇ ਜਿਹੜਾ ਨਾ ਸਾਈਡਾਂ ਨੂੰ ਫੋਲਡ ਜਿਸ ਤਰ੍ਹਾਂ ਇਸ ਤਰ੍ਹਾਂ ਹੈਗਾ ਉਸ ਤਰ੍ਹਾਂ ਉਸ ਤਰ੍ਹਾਂ ਥੱਲੇ ਦੇਣਾ। ਇੱਥੋਂ ਇਸ ਤਰ੍ਹਾਂ ਹੀ ਆਪਾਂ ਇਹਨੂੰ ਪੱਕਾ ਕਰਨਾ ਬੈਕ ਕਰਕੇ ਮਸ਼ੀਨ ਨੂੰ। ਬਾਕੀ ਦਾ ਵਧੀਆ ਬੁਕਰਮ ਜਿੰਨਾ ਵੀ ਹੈਗਾ ਆਪਾਂ ਕੱਟ ਦੇਣਾ ਸਾਰਾ। ਆਹ ਵੇਖੋ, ਇੱਥੋਂ ਸਫਾਈ ਦੇ ਦੇਣੀ ਆ ਸਾਰੀ ਤੇ ਸਲਵਾਰ ਆਪਣੀ ਬਣ ਕੇ ਤਿਆਰ ਹੋ ਗਈ ਹੈ। ਦੋਨਾਂ ਪਾਸਿਓਂ ਆਪਾਂ ਆਪਾਂ ਪਹੁੰਚੇ ਦਿੱਤੇ ਜੜ, ਨਾਲ ਇਹਦੀ ਸੀਨ ਲੱਗ ਗਈ ਹੈ। ਹੁਣ ਤੁਹਾਨੂੰ ਆਪਾਂ ਇਹਦੀ ਲੁੱਕ ਵਿਖਾਉਣੀ ਹੈ। ਹਾਂਜੀ, ਆਪਣੀ ਸਲਵਾਰ ਜਿਹੜੀ ਸਟੇਟ ਸਲਵਾਰ ਬਣ ਕੇ ਤਿਆਰ ਹੋ ਗਈ ਆ। ਇਹਦੇ ਵਿੱਚ ਆਪਾਂ ਕੱਟ ਪਾ ਕੇ ਲੈਸ ਵੀ ਦੇ ਦਿੱਤੀ ਆ। ਵੇਖ ਲਓ, ਲੈਸ ਪਾਉਣ ਲਾਉਣ ਦਾ ਤਰੀਕਾ ਵੀ ਤੁਹਾਨੂੰ ਮੈਂ ਵਿੱਚ ਦੱਸਿਆ ਹੋਇਆ ਵਾ। ਜੇ ਤੁਹਾਨੂੰ ਇਹ ਤਰੀਕਾ ਵਧੀਆ ਲੱਗਾ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ ਵੀ ਕਰਿਓ। ਧੰਨਵਾਦ ਜੀ।